ਬਾਈ ਦੋ ਹਜ਼ਾਰ ਮੇਰਾ ਆ ਗਿਆ।
ਐਂ ਕਰੋ ਫਿਰ, ਮੇਰਾ ਪੱਚੀ ਸੌ ਆ ਗਿਆ ਯਾਰ।
ਆ ਚੱਕ ਦੋ ਹਜ਼ਾਰ ਮੇਰਾ ਆ ਗਿਆ ਯਾਰ।
ਓਏ ਮਿੰਟੂ।
ਹਾਂ।
ਤੈਨੂੰ ਕਿੰਨੇ ਵਾਰੀ ਕਿਹਾ ਮੈਂ ਜੂਆ ਨਾ ਖੇਡਿਆ ਕਰ। ਓਏ ਬਾਈ, ਇਹ ਕਿਸੇ ਨੇ ਨਹੀਂ ਜਿੱਤਿਆ ਜੂਆ ਸੱਟਾ, ਕਿਸੇ ਦਾ ਨਹੀਂ ਹੋਇਆ ਇਹ।
ਯਾਰ ਤੂੰ ਤੁਰ ਜਾ ਯਾਰ, ਤੂੰ ਮੱਚਦਾ ਕਿਉਂ ਆ ਮੇਰੇ ਤੇ ਯਾਰ? ਮੈਂ ਪੰਜਾਹ ਹਜ਼ਾਰ ਕੱਲ ਜਿੱਤਿਆ, ਠੀਕ ਹੈ, ਗੱਡੀ ਮੈਂ ਲੈ ਲਈ, ਮੋਟਰਸਾਈਕਲ ਮੈਂ ਕਢਾ ਲਿਆ।
ਓਏ ਮੱਚਦਾ ਨਹੀਂ ਮੈਂ, ਜਿਹੜੇ ਤੇਰੇ ਕੋਲੇ ਬੈਠੇ ਨੇ ਇਹਨਾਂ ਦੇ ਘਰ ਵੀ ਵੇਚ ਗਏ।
ਤੂੰ ਤੁਰ ਜਾ।
ਓਏ ਲੋਕ ਤਾਂ ਇਹ ਚ ਘਰਾਂ ਵਾਲੀਆਂ ਹਾਰ ਜਾਂਦੇ ਆ, ਹੱਥ ਬੰਨੇ ਹਟ ਜਾ।
ਓ ਯਾਰ ਮੈਂ ਤਾਂ ਹਟਦਾ ਨੀ, ਤੂੰ ਤੁਰ ਜਾ ਯਾਰ, ਮੈਂ ਮੱਥਾ ਨਾ ਦੇ ਯਾਰ, ਜਾ ਵਗ ਜਾ। ਕਿਉਂ ਮੱਚਿਆ ਧੁੱਪੇ?
ਕੰਮ ਕਰਕੇ ਆਏ ਖੇਤ, ਮਿਹਨਤ ਕਰਕੇ ਆਏ ਬਈ ਆਪਦੀ।
ਓਏ ਬੱਲਿਆ, ਆਹ ਦੇਖ, ਆਹ ਦੇਖ ਕਿੰਨੇ ਪੈਸੇ ਜਿੱਤ ਗਏ ਆ ਅੱਜ, ਦੇਖ ਐਵੇਂ ਮਿੱਟੀ ਨਾਲ ਮਿੱਟੀ ਹੋਈ ਜਾਂਦਾ ਉੱਥੇ।
ਕੋਈ ਨਾ ਬਈ ਯਾਰ।
ਲੱਗ ਜਾ ਮੇਰੇ ਨਾਲ, ਦੇਖ ਲਾ।
ਕੋਈ ਨਾ, ਕੋਈ ਨਾ ਬਾਈ, ਕੋਈ ਨਾ।
ਹਾਂ।
ਕੀ ਹਾਲ ਆ ਬਾਈ ਮਿੰਟੂ?
ਓਏ ਠੀਕ ਐ, ਆ ਲਿਆਂਦੀ ਦੇਖ।
ਵਧਾਈਆਂ ਤੈਨੂੰ।
ਤੇਰੀ ਤਾਂ ਸਾਈਕਲ ਦੀ ਲੰਘ ਜੂ ਉਮਰ ਸਾਰੀ, ਜੂਏ 'ਚ ਹੀ ਪੈਸਾ ਬਣਦਾ ਬੱਲੇ, ਅੱਜ ਕੱਲ ਦਿਮਾਗ ਲਾਉਣਾ ਪੈਂਦਾ ਦਿਮਾਗ। ਤੂੰ ਤਾਂ ਸਾਈਕਲ ਜੋਗੀ ਰਹਿ ਜਾਏਗਾ ਮੈਨੂੰ ਲੱਗਦਾ। ਚੱਲ ਬੜਾ ਕਰ ਜੂਆ ਖੇਡਣ ਨਾਲ।
ਕੋਈ ਨਾ ਬਈ ਯਾਰ। ਮਿੰਟੂ ਓਏ, ਆ ਕੀ ਹਾਲਤ ਹੋ ਗਈ ਤੇਰੀ? ਗੱਡੀ, ਮੋਟਰਸਾਈਕਲ, ਕੁੜਤਾ ਪਜਾਮਾ, ਜੁੱਤੀ ਕਿੱਧਰ ਗਏ ਬਾਈ?
ਬਈ ਮੈਂ ਤੇਰੀ ਗੱਲ ਨਹੀਂ ਮੰਨੀ, ਮੈਂ ਜੂਏ 'ਚ ਸਾਰਾ ਕੁਝ ਹਾਰ ਗਿਆ ਬਈ, ਇੱਕ ਘਰ ਬਚਿਆ ਸੀ ਬਈ, ਰਾਤ ਤੂੰ ਵੀ ਹਾਰ ਗਿਆ ਓਏ।
ਉਹ ਬਾਈ ਬਣ ਕੇ ਰੋਣਾ, ਰੋਂਦਾ ਨਹੀਂ ਦੇਖਿਆ ਜਾਂਦਾ, ਤੂੰ ਮੇਰਾ ਦੋਸਤ ਆ, ਇਹਦਾ ਹੱਲ ਹੈਗਾ ਗਾ।
ਕੀ ਗੱਲ ਆ ਬਈ?
ਐਂ ਕਰ ਬਾਈ ਬਣ ਕੇ, ਆਪਦੀ ਕਿਡਨੀ ਵੇਚ ਦੇ, ਮੁੜ ਕੇ ਜੂਆ ਫਿਰ ਖੇਡ ਲਈ।